ਵਿਆਹ ਹੋਏ ਨੂੰ ਅਠਾਰਾਂ ਉੱਨੀ ਸਾਲ ਹੋ ਗਏ, ਤਿੰਨ ਸੀ ਜਵਾਕ। ਬੰਦੇ ਦੀ ਲੱਤ ਗਈ ਟੁੱਟ ਤੇ ਜਨਾਨੀ ਦੀ ਕਿਸੇ ਹੋਰ ਨਾਲ ਗੱਲਬਾਤ ਹੋ ਗਈ। ਜਦੋਂ ਗੱਲਬਾਤ ਹੋ ਗਈ, ਆਪਦੇ ਘਰ ਵਾਲੇ ਦੀ ਇੱਜ਼ਤ ਕਰਨੋਂ ਹਟ ਗਈ। ਉਹਨੂੰ ਗਾਲਾਂ ਕੱਢਦੀ ਸੀ, ਕੁੱਤਿਆਂ ਦੇ ਵਿੱਚ ਦੀ ਗਾਲਾਂ ਕੱਢਦੀ ਸੀ, ਉਹਦੀ ਜਮਾਂ ਇੱਜ਼ਤ ਨਹੀਂ ਕਰਦੀ। ਕਹਿੰਦੀ ਮੇਰੇ ਵੱਲੋਂ ਤਾਂ ਕੱਲ੍ਹ ਨੂੰ ਮਰਦਾ ਅੱਜ ਮਰ ਜਾ, ਮੈਂ ਉੱਥੇ ਰਹਿਣਾ, ਉਹ ਬੰਦੇ ਨਾਲ ਜਾਊਂਗੀ। ਆਪਦੇ ਜਵਾਕਾਂ ਨੂੰ ਪਿੱਛੇ ਲਾਈ ਫਿਰਦੀ ਸੀ। ਉਹ ਬੰਦਾ ਕਹਿੰਦਾ ਮੈਂ ਇੰਨਾ ਕੁ ਦੁਖੀ ਹਾਂ, ਸਾਰੀ ਦਿਹਾੜੀ ਖੇਤ ਰਹਿ ਕੇ ਵੀ ਜਦੋਂ ਸ਼ਾਮ ਨੂੰ ਘਰੇ ਆਉਣਾ ਮੱਥੇ ਵੱਟ ਹੁੰਦਾ, ਮੈਨੂੰ ਚੱਜ ਨਾਲ ਰੋਟੀ ਨਹੀਂ ਮਿਲਦੀ, ਮੈਨੂੰ ਕੋਈ ਕੱਪੜਾ ਨਹੀਂ ਮਿਲਦਾ, ਮੈਨੂੰ ਕੋਈ ਮੋਹ ਪਿਆਰ ਨਹੀਂ ਮਿਲਦਾ, ਮੈਂ ਕੀ ਕਰਾਂ, ਮੇਰਾ ਜੀਅ ਆਹ ਕਰਦਾ ਵੀ ਮੈਂ ਕੁਛ ਖਾ ਕੇ ਮਰ ਜਾਂ। ਕਹਿੰਦਾ ਮੇਰੇ ਕੋਲ ਦੋ ਪਹਿਲੂ ਆ, ਜਾਂ ਮੈਂ ਡਾਂਗ ਚੱਕ ਲਾਂ ਜਾਂ ਮੈਂ ਕੁਛ ਖਾ ਕੇ ਮਰ ਜਾਂ, ਮੈਂ ਉਦੋਂ ਵੱਧ ਕੁਛ ਨਹੀਂ ਕਰ ਸਕਦਾ। ਉਹਦੇ ਸਹੁਰਿਆਂ ਨਾਲ ਗੱਲ ਕੀਤੀ, ਸਹੁਰੇ ਵੀ ਇਹ ਗੱਲ ਕਹਿੰਦੇ ਆ ਵੀ ਤੂੰ ਟਾਈਮ ਪਾਸ ਕਰ ਲਾ। ਆਪਦੀ ਕੁੜੀ ਨੂੰ ਸਮਝਾਉਣ ਦੀ ਬਜਾਏ ਟਾਈਮ ਪਾਸ ਕਹਿ ਰਹੇ ਆ ਬੰਦੇ ਨੂੰ, ਪਰ ਉਹ ਇੰਨਾ ਕੁ ਗਲਤ ਹੋ ਗਈ। ਪਹਿਲੀ ਜ਼ਿੰਦਗੀ ਉਹਨੇ ਵਧੀਆ ਕੱਢੀ, ਮਗਰਲੀ ਜ਼ਿੰਦਗੀ 'ਚ ਆ ਕੇ ਉਹ ਖਰਾਬ ਹੋ ਗਈ। ਦੋ ਸਾਲਾਂ ਤੋਂ ਬੰਦਾ ਇੰਨਾ ਕੁ ਦੁਖੀ ਆ, ਕਹਿੰਦਾ ਮੈਂ ਇੰਨਾ ਦੁਖੀ ਆ ਬਾਈ, ਮੈਂ ਆਪਦੀ ਘਰ ਵਾਲੀ ਤੋਂ, ਮੈਨੂੰ ਜੀਅ ਕਰਦਾ ਤਲਾਕ ਲੈ ਲਾਂ ਜਾਂ ਮੈਂ ਆਪ ਮਰ ਜਾਂ ਜਾਂ ਮੈਨੂੰ ਘਰੋਂ ਕੱਢਦਾ। ਆਪਾਂ ਬੰਦੇ ਨਾਲ ਗੱਲ ਕਰਦੇ ਹਾਂ ਜਾਂ ਭਾਈ ਮਾੜਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੇ ਬੰਦੇ ਨਾਲ ਜਿਹਦਾ ਵਿਆਹ ਹੋਏ ਨੂੰ ਮੰਨ ਲਾ ਸਤਾਰਾਂ ਅਠਾਰਾਂ ਸਾਲ ਹੋ ਗਏ, ਜਵਾਕ ਬਰਾਬਰ ਦੇ ਹੋ ਗਏ, ਪਰ ਹੁਣ ਘਰ ਵਾਲੀ ਗਲਤ ਹੋ ਗਈ ਤੇ ਇੱਕ ਬੰਦਾ ਰੱਖਿਆ ਹੋਇਆ ਪਿੰਡ 'ਚ। ਕਹਿੰਦੀ ਹੈ ਜੀ, ਕਹਿੰਦਾ ਮੇਰਾ ਘਰ ਵਾਲੀ ਮੇਰੀ ਇੱਜ਼ਤ ਨਹੀਂ ਕਰਦੀ, ਜਦੋਂ ਮੈਂ ਘਰੇ ਜਾਂਦਾ ਕੁੱਤੇ ਤੋਂ ਬਿਨਾਂ ਗੱਲ ਨਹੀਂ ਕਰਦੀ, ਮੈਂ ਬਹੁਤ ਦੁਖੀ ਹਾਂ। ਉਹ ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ।
ਕਿੰਨਾ ਟਾਈਮ ਹੋ ਗਿਆ ਤੁਹਾਡਾ ਵਿਆਹ ਹੋਏ ਨੂੰ?
ਮੈਨੂੰ ਬਾਈ ਸਤਾਰਾਂ ਅਠਾਰਾਂ ਸਾਲ ਹੋ ਗਏ ਬਾਈ।
ਠੀਕ ਹੈ, ਕਿੰਨੇ ਜਵਾਕ ਆ ਤੁਹਾਡੇ?
ਮੇਰੇ ਬਾਈ ਤਿੰਨ ਜਵਾਕ ਆ।
ਤਿੰਨ ਜਵਾਕ ਆ ਜਿਹੜੇ ਹੁਣ ਮੰਨ ਕੇ ਚੱਲ ਜਵਾਕ ਆ ਤੇ ਘਰ ਵਾਲੀ ਤੁਹਾਡੀ ਇੱਜ਼ਤ ਨਹੀਂ ਕਰਦੇ।
ਇੱਜ਼ਤ ਕੀ ਬਾਈ ਯਾਰ, ਮੈਨੂੰ ਸਮਝਦੇ ਹੀ ਨਹੀਂ। ਮੇਰੀ ਘਰ ਵਾਲੀ ਤਾਂ ਮੈਨੂੰ ਜਮਾਂ ਹੀ ਨਹੀਂ ਸਮਝਦੀ ਬਾਈ।
ਕੀ ਕਹਿੰਦੇ ਆ?
ਪਹਿਲਾਂ ਸੀਗਾ ਸਿਸਟਮ ਹੈ ਨਾ, ਜਦੋਂ ਮੇਰੇ ਜਵਾਕ ਹੋਏ ਆ ਉਦੋਂ ਪਿਆਰ ਸੀਗਾ ਬਾਈ, ਵਧੀਆ ਸੀ। ਪਰ ਬਾਈ ਐਕਸੀਡੈਂਟ ਹੋਇਆ ਬਾਈ, ਮੇਰੀ ਲੱਤ ਟੁੱਟ ਗਈ ਸੀਗੀ, ਇੱਕ ਲੱਤ 'ਚ ਸਰੀਆ ਹੋਇਆ।
ਹੂੰ।
ਮੈਂ ਦੋ ਸਾਲ ਮੰਜੇ 'ਤੇ ਪਿਆ ਰਿਹਾ ਬਾਈ ਅਤੇ ਲੱਤ ਮੇਰੀ ਸਹੀ ਹਜੇ ਵੀ ਨਹੀਂ ਹੋਈ।
ਅੱਛਾ। ਹੂੰ।
ਉਹ ਦੋ ਸਾਲਾਂ ਦੇ ਵਿੱਚ ਬਈ ਇਹੋ ਜਿਹਾ ਸਿਸਟਮ ਹੋਇਆ ਵੀ ਮੇਰੀ ਜਨਾਨੀ ਮੇਰੇ ਹੱਥੋਂ ਨਿਕਲ ਗਈ। ਕਿਉਂਕਿ ਬਈ ਜਨਾਨੀ ਬਈ ਕਹਿੰਦੇ ਹੁੰਦੇ ਆ ਵੀ ਊਂ ਭੁੱਖੀ ਰਹਿ ਸਕਦੀ ਹੈ, ਉਹ ਚੀਜ਼ ਤੋਂ ਭੁੱਖੀ ਨਹੀਂ ਰਹਿ ਸਕਦੀ ਹੈ ਨਾ।
ਅੱਛਾ। ਹੂੰ।
ਮਤਲਬ ਕਹਿ ਦਈਏ ਵੀ ਯਾਰ ਮੇਰੀ ਜਨਾਨੀ ਕਿਸੇ ਪਿੰਡ ਦੇ ਵਿੱਚ ਕਿਸੇ ਤਰਨਾੜ ਬੰਦੇ ਨਾਲ ਗਲਤ ਹੋ ਗਈ।
ਅੱਛਾ, ਬੰਦੇ ਨੇ ਕਹਿਣਾ।
ਹਾਂ ਬਈ, ਮੇਰਾ ਇਲਾਜ ਕਰਾਉਣ ਵਾਸਤੇ ਇੱਕ ਬਾਈ ਆਇਆ ਸੀ, ਉਹਨੇ ਪੈਸੇ ਦਿੱਤੇ ਸੀ ਮੇਰੀ ਘਰ ਵਾਲੀ ਨੂੰ। ਬਈ ਮੈਨੂੰ ਤਾਂ ਐਂ ਸੀ ਚੱਲ ਯਾਰ ਮੇਰਾ ਭਲਾ ਸੋਚ ਰਿਹਾ, ਪਰ ਮੈਨੂੰ ਨਹੀਂ ਪਤਾ ਸੀ ਮੇਰੀ ਘਰ ਵਾਲੀ ਨਾਲ ਗਲਤ ਹੋਊਗਾ ਇਹ।
ਹੂੰ। ਹੂੰ।
ਮੇਰੀ ਘਰ ਵਾਲੀ ਉਹਦੇ ਨਾਲ ਗਲਤ ਸੰਬੰਧ ਬਣਾ ਰਹੀ ਹੈ ਬਈ, ਅਤੇ ਮੈਨੂੰ ਸਮਝ ਨਹੀਂ ਸਮਝਦੀ ਨਹੀਂ ਪਈ ਹੁਣ। ਕਿਉਂਕਿ ਬਈ ਹੁਣ ਮੈਂ ਵੱਸ 'ਚ ਹੀ ਹੈ ਨਹੀਂ ਬਈ ਮੇਰੇ ਹੁਣ। ਮੇਰੇ ਜਵਾਕ ਆ ਜਿਹੜੇ, ਉਹ ਵੀ ਮੈਨੂੰ ਗਲਤ ਸੋਚਦੇ ਆ ਵੀ ਯਾਰ ਵੀ ਇਹ ਸਾਡਾ ਪਿਓ ਆ, ਮੈਨੂੰ ਸਮਝਦੇ ਨਹੀਂ ਪਏ। ਕਿਉਂਕਿ ਮੇਰੇ ਘਰ ਵਾਲੀ ਨੇ ਇਹੋ ਜਿਹੇ ਬਿਆਨ ਹੀ ਇਹੋ ਜਿਹੇ ਬੋਲੇ ਹੋਏ ਆ ਮੇਰੇ ਪ੍ਰਤੀ ਵੀ ਜਵਾਕਾਂ ਨੂੰ ਇਹੋ ਜਿਹਾ ਕੁਛ ਕਿਹਾ ਹੋਇਆ ਵੀ ਜਿਹਦੇ ਕਰਕੇ ਉਹ ਮੇਰੇ ਘਰ ਜਵਾਕ ਜਿਹੜੇ ਮੈਨੂੰ ਸਮਝਦੇ ਨਹੀਂ ਪਏ ਬਈ।
ਅੱਛਾ, ਮੰਨ ਕੇ ਚੱਲ ਅੱਛਾ, ਮੰਨ ਕੇ ਚੱਲ ਵੀ ਜਿਹੜਾ ਉਹ ਬੰਦਾ ਇਲਾਜ ਕਰਾਉਣ ਵਾਲਾ ਸੀ ਉਹਦੇ ਨਾਲ ਹੀ ਇਹ ਗੱਲ ਗੱਲ ਕਰ ਲਈ ਉਹਨੇ, ਹੈ ਨਾ, ਵੀ ਇਹ ਚੱਲ ਜੇ ਉਹ ਤਾਂ ਜਿਹੋ ਜਿਹਾ ਸੀਗਾ ਸੀਗਾ ਇਹਨੂੰ ਤਾਂ ਆਪ ਸ਼ਰਮ ਚਾਹੀਦੀ ਸੀ, ਮੇਰੇ ਜਵਾਕ ਬਰਾਬਰ ਦੇ ਆ, ਤਿੰਨ ਜਵਾਕ ਆ ਮੇਰੇ, ਅਤੇ ਵੀ ਇਹਦੇ ਜਵਾਕਾਂ ਨੂੰ ਪਿੱਛੇ ਲਈ ਜਾਂਦੀ, ਤੇਰਾ ਘਰ ਜਾਣੀ ਕਿ ਖਰਾਬ ਕਰੀ ਜਾਂਦੀ ਹੈ।
ਮੇਰੀ ਘਰ ਵਾਲੀ ਮੈਨੂੰ ਜਮਾਂ ਨਹੀਂ ਸਮਝਦੀ ਬਈ।
ਕਿਹੜਾ ਬੰਦ?
ਐਂ ਪਾ ਦੇ ਵਿੱਚ।
ਚਲੋ ਉਹਨੇ ਕਾਹਤੋਂ ਦੇ ਬਈ?
ਬਈ ਰੋਣਾ ਆਉਂਦਾ ਯਾਰ, ਬੜਾ ਪਿਆਰ ਕੀਤਾ ਬਈ ਯਾਰ, ਜ਼ਿੰਦਗੀ ਕੱਟੀ ਯਾਰ, ਸਤਾਰਾਂ ਅਠਾਰਾਂ ਸਾਲ ਹੋ ਗਏ ਯਾਰ ਉਹਦੇ ਨਾਲ ਰਹਿੰਦੇ ਨੂੰ ਮੈਨੂੰ। ਮੇਰੇ ਜਵਾਕ ਮੈਨੂੰ ਸਮਝਦੇ ਨਹੀਂ ਪਏ ਯਾਰ, ਮੇਰੀ ਘਰ ਵਾਲੀ ਮੈਨੂੰ ਸਮਝਦੀ ਨਹੀਂ ਪਈ ਯਾਰ। ਬਥੇਰਾ ਕੁਛ ਕੀਤਾ ਯਾਰ, ਰੋਟੀ ਟੁੱਕ ਤੋਂ ਲੈ ਕੇ ਕੱਪੜੇ, ਸ਼ੌਂਕ, ਘਰ ਬਾਰ, ਗੱਡੀਆਂ, ਹਰ ਇੱਕ ਚੀਜ਼ ਦਿੱਤੀ ਮੈਂ ਉਹਦੀ ਘਰ ਵਾਲੀ, ਜਵਾਕਾਂ ਨੂੰ। ਪਰ ਬਈ ਜਦੋਂ ਦਾ ਸਰੀਆ ਮੇਰੀ ਲੱਤ 'ਚ ਪਿਆ ਬਈ, ਮੈਂ ਦੋ ਸਾਲ ਮੰਜੇ 'ਤੇ ਪਿਆ ਰਿਹਾ। ਮੈਂ ਮੈਂ ਟੱਟੀ ਵੀ ਆਪ ਮਾੜਾ ਆਪ ਸਾਫ਼ ਕਰਨੀ ਪੈਂਦੀ ਸੀ ਬਈ, ਮੇਰੇ ਮਾਂ ਪਿਓ ਨੂੰ ਸਾਫ਼ ਕਰਨੀ ਪੈਂਦੀ ਸੀ। ਮੇਰੀ ਘਰ ਵਾਲੀ ਮੈਨੂੰ ਸਮਝਦੀ ਬਈ, ਉਹ ਬੰਦੇ ਨਾਲ ਹੀ ਤੁਰੀ ਰਹਿੰਦੀ ਸੀ। ਉਸ ਤੋਂ ਬਾਅਦ ਬਈ ਮੇਰੇ ਤੋਂ ਲੋਟ ਨਹੀਂ ਆਈ ਮੇਰੀ ਘਰ ਵਾਲੀ।
ਅੱਛਾ ਅੱਛਾ, ਮੰਨ ਕੇ ਚੱਲ ਆਪਾਂ ਉਹ ਚੀਜ਼ ਵੇਖਦੇ ਹਾਂ ਵੀ ਜਿੰਨਾ ਚਿਰ ਤੇਰੇ ਕੋਲੇ ਪੈਸਾ ਸੀ ਤੂੰ ਉਹਦੀ ਤੂੰ ਸੇਵਾ ਕਰਦਾ ਰਿਹਾ, ਇੱਜ਼ਤ ਕਰਦਾ ਰਿਹਾ, ਉਹਦੇ ਸ਼ੌਂਕ ਪੁਗਾਉਂਦਾ ਰਿਹਾ, ਉਨਾ ਚਿਰ ਤੇਰੀ ਰਹੀ। ਜਦੋਂ ਤੈਨੂੰ ਤੇ ਲੱਤ ਟੁੱਟ ਗਈ, ਵੱਜ ਪੈ ਗਿਆ, ਉਦੋਂ ਬਾਅਦ ਉਹ ਉਹ ਹੋਰ ਪਾਸੇ ਜਾਣ ਲੱਗੀ।
ਹਾਂ ਬਾਈ, ਉਹ ਹੋਰ ਪਾਸੇ ਜਾਣ ਲੱਗ ਗਈ ਬਈ।
ਅਤੇ ਜਿਹੜੇ ਜਵਾਕ ਬਰਾਬਰ ਦੇ ਹੋਏ ਆ, ਉਹ ਵੀ ਉਹਨਾਂ ਨੂੰ ਮਗਰ ਲਾਈ ਜਾਂਦੀ।
ਉਹ ਵੀ ਉਹ ਮਗਰ ਲਾ ਲੈਂਦੇ ਵੀ ਤੁਹਾਡਾ ਪਿਓ ਤਾਂ ਕੁਛ ਕੀਤਾ ਹੀ ਨਹੀਂ ਜ਼ਿੰਦਗੀ 'ਚ, ਇਹ ਬੰਦੇ ਨੇ ਤੁਹਾਡੇ ਲਈ ਬਥੇਰਾ ਕੁਛ ਬਣਾਇਆ, ਗੱਡੀਆਂ ਕਾਰਾਂ ਇਹਨੇ ਦਿੱਤੀਆਂ, ਤੁਹਾਡੇ ਪਿਓ ਨੇ ਤਾਂ ਕੁਛ ਬਣਾਇਆ ਹੀ ਨਹੀਂ। ਹੁਣ ਲੱਤ ਟੁੱਟੀ ਪਈ ਹੈ, ਪਿਆ ਮੰਜੇ 'ਤੇ, ਉਹ ਦੁੱਖ ਕਰੀ ਜਾਂਦਾ, ਤਕਲੀਫ ਦੇਈ ਜਾਂਦਾ ਸਾਨੂੰ। ਇਹਨੇ ਤਾਂ ਮੈਨੂੰ ਸਾਰੀ ਜ਼ਿੰਦਗੀ ਉਮਰ 'ਚ ਮੈਨੂੰ ਸਾਂਭਿਆ ਹੀ ਨਹੀਂ, ਮੈਨੂੰ ਇਹਨੇ ਇੱਜ਼ਤ ਨਹੀਂ ਦਿੱਤੀ, ਹੁਣ ਆਪਾਂ ਇਹਦੀ ਇੱਜ਼ਤ ਕੀ ਕਰੀਏ, ਹੈ ਨਾ ਵੀ। ਜਵਾਕ ਜਿਹੜਾ ਹੁੰਦਾ ਬਈ ਮਾਂ ਦਾ ਲਾਡਲਾ ਹੁੰਦਾ ਜ਼ਿਆਦਾ, ਜਿਵੇਂ ਮਾਂ ਕਹਿੰਦੀ ਆ ਉਵੇਂ ਜਵਾਕ ਸੋਚਦਾ ਆਪਦੇ ਮਾਂ ਪਿਓ ਬਾਰੇ ਵੀ, ਠੀਕ ਆ। ਉਹ ਮੇਰੇ ਪ੍ਰਤੀ ਇੱਦਾਂ ਕੁਛ ਭਰਦੇ ਸੀ ਬਈ, ਜਿਹਦੇ ਕਰਕੇ ਮੈਨੂੰ ਗਲਤ ਸਾਬਤ ਕੀਤਾ ਜਾਂਦਾ ਸੀਗਾ।
ਧੀਆਂ ਧੀਆਂ ਤਾਂ ਸੁਣਿਆ ਵੀ ਬਾਪ ਦਾ ਵੱਧ ਕਰ ਦਿੰਦੀਆਂ, ਵੀ ਧੀਆਂ ਨਹੀਂ ਤੇਰੇ ਮਾੜਾ ਮੋਟਾ ਆਖੇ ਲੱਗਦੀਆਂ?
ਬਈ ਨਹੀਂ, ਧੀਆਂ ਧੀਆਂ ਹੋਈ ਉਹਦੇ ਪਿੱਛੇ ਆ ਬਈ।
ਉਹ ਵੀ ਉਹਦੇ ਮਗਰ ਹੀ ਆ।
ਹਾਂ ਬਈ, ਇੱਕ ਮੇਰੀ ਕੁੜੀ ਹੈ ਜਿਹੜੀ, ਦੋ ਕੁੜੀਆਂ ਮੇਰੀਆਂ, ਇੱਕ ਮੁੰਡਾ। ਮੈਂ ਦੋ ਕੁੜੀਆਂ ਬਈ ਮੇਰੇ, ਜਿਹੜੀ ਛੋਟੀ ਕੁੜੀ ਆ ਉਹ ਤਾਂ ਮੇਰੇ ਕੋਲ ਆ ਜਾਂਦੀ ਹੈ ਬਈ, ਉਹ ਮੈਨੂੰ ਬੁਲਾ ਲੈਂਦੀ ਹੈ ਬਈ, ਉਹ ਤਾਂ ਮੈਨੂੰ ਸਾਰਾ ਕੁਝ ਦੱਸ ਜਾਂਦੀ ਹੈ ਵੀ ਮੰਮੀ ਐਂ ਕਹਿੰਦੀ ਸੀ, ਮੰਮੀ ਐਂ ਕਹਿੰਦੀ। ਕਿਉਂਕਿ ਬਈ ਯਾਰ ਮੈਂ ਇੰਨੇ ਦੁੱਖ ਤਕਲੀਫ 'ਚ ਲੰਘ ਰਿਹਾ, ਮੈਨੂੰ ਪਤਾ। ਮੇਰੀ ਘਰ ਵਾਲੀ ਬਈ ਉਸ ਬੰਦੇ ਨੇ ਵੱਸ ਦੇ ਵਿੱਚ ਕੀਤੀ ਹੋਈ ਹੈ ਇੰਨੀ ਕਿ ਉਹ ਮੈਨੂੰ ਤਾਂ ਜਮਾਂ ਜਾਣਦੀ ਨਹੀਂ।
ਬਾਈ ਕਹਿੰਦਾ ਵੀ ਜਦੋਂ ਸਾਡਾ ਵਿਆਹ ਹੋਇਆ, ਜਵਾਕ ਤਿੰਨ ਆ, ਦੋ ਕੁੜੀਆਂ ਇੱਕ ਮੁੰਡਾ ਸੀ, ਸਾਡੀ ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਸੀ। ਐਕਸੀਡੈਂਟ ਹੋਇਆ, ਲੱਤ ਟੁੱਟੀ, ਲੱਤ 'ਚ ਸਰਗਾ ਪੈ ਗਿਆ। ਉਦੋਂ ਬਾਅਦ ਕਹਿੰਦਾ ਮੇਰੀ ਉਹ ਦੋ ਸਾਲਾਂ ਬਾਅਦ ਮੇਰੀ ਜ਼ਿੰਦਗੀ ਇਹੋ ਜਿਹੀ ਨਰਕ ਬਣ ਗਈ। ਉਹ ਜਿਹੜਾ ਬੰਦਾ ਘਰੇ ਸਾਡੇ ਆਇਆ, ਸਾਡੀ ਮਦਦ ਲਈ ਆਇਆ, ਕੋਈ ਫਾਈਨੈਂਸ਼ਲੀ ਲਈ ਆਇਆ, ਦੂਜੋਂ ਆਇਆ, ਉਹ ਬੰਦਾ ਉਹਦੇ ਨਾਲ ਜਨਾਨੀ ਨਾਲ, ਉਹਦੀ ਘਰ ਵਾਲੀ ਨਾਲ ਗੱਲ ਕਰਕੇ ਬਹਿ ਗਿਆ। ਹੁਣ ਉਹਦੇ ਨਾਲ ਤੁਰੀ ਜਾਂਦੀ ਹੈ, ਜਵਾਕ ਵੀ ਆਪਦੇ ਵੱਸ 'ਚ ਕਰੀ ਬੈਠੀ ਹੈ, ਕਿਉਂਕਿ ਮਾਂ ਦੇ ਹੱਥ ਵੱਸ ਹੁੰਦਾ ਜਵਾਕਾਂ ਨੂੰ ਸੁਧਾਰਨਾ, ਜਵਾਕਾਂ ਨੂੰ ਵਿਗਾੜਨਾ। ਉਹ ਆਪਦੇ ਹੱਥ ਵੱਸ ਕਰੀ ਬੈਠੀ ਹੈ ਜਵਾਕਾਂ ਨੂੰ, ਹਰ ਵ ਹਰ ਵਕਤ ਪੱਟੀਆਂ ਪੜ੍ਹਾਉਂਦੀ ਹੈ ਇਹਦੇ ਵਿਰੁੱਧ, ਇਹਨੇ ਕੀਤਾ ਕੱਖ ਨਹੀਂ, ਆਪਾਂ ਨੂੰ ਦਿੱਤਾ ਕੱਖ ਨਹੀਂ, ਇਹ ਤਾਂ ਬਸ ਸਾਰੀ ਦਿਹਾੜੀ ਅਯਾਸ਼ੀ 'ਤੇ ਰਿਹਾ, ਆਪਣੇ ਲਈ ਕੁਛ ਨਹੀਂ ਕੀਤਾ। ਉਹ ਬੰਦੇ ਨੇ ਤਰਨਾਟ ਜਿਹੜਾ ਬੰਦਾ, ਉਹਨੇ ਆਪਣੇ ਲਈ ਕੀਤਾ, ਉਹਨੇ ਗੱਡੀ ਲੈ ਕੇ ਦਿੱਤੀ, ਉਹਨੇ ਸਾਰਾ ਕੁਝ ਲੈ ਕੇ ਦਿੱਤਾ, ਜਦੋਂ ਕਿ ਸਾਰਾ ਕੁਛ ਇਹਨੇ ਕਰਕੇ ਦਿੱਤਾ। ਆਪਦੇ ਪਰਿਵਾਰ ਨੂੰ ਪਿਆਰ ਕਰਦਾ ਸੀ, ਫੈਸਲਾ ਉਹ ਜਨਾਨੀ ਨੇ ਗਲਤ ਲਿਆ। ਮੰਨ ਕੇ ਚੱਲ ਹੁਣ ਤੈਨੂੰ ਜਦੋਂ ਸਾਰਾ ਪਤਾ ਲੱਗ ਗਿਆ, ਤੂੰ ਆਪਦੇ ਸਹੁਰਾ ਸੁਹਰਿਆਂ ਨੂੰ ਨਹੀਂ ਪੁੱਛਿਆ ਗਿਆ?
ਮੈਂ ਬਈ ਸਹੁਰੇ ਪਰਿਵਾਰ ਨਾਲ ਗੱਲ ਕੀਤੀ, ਮੈਂ ਆਪਣੀ ਸੱਸ ਕੋਲ ਗਿਆ ਅਤੇ ਆਪਣੀ ਆਪਦੇ ਸਹੁਰੇ ਕੋਲ ਗਿਆ, ਰਾਤ ਰਿਹਾ ਬਈ ਮੈਂ ਉੱਥੇ, ਨਾਲ ਮੈਂ ਇਹਨੂੰ ਲੈ ਗਿਆ ਸੀਗਾ। ਉਸ ਤੋਂ ਬਾਅਦ ਮੈਂ ਰਾਤ ਨੂੰ ਬਈ ਜਦੋਂ ਮੈਂ ਆਪਦੇ ਸਹੁਰੇ ਨਾਲ ਗੱਲ ਕੀਤੀ, ਸੱਸ ਨਾਲ, ਵੀ ਜਿਹੜੀ ਮੇਰੀ ਘਰ ਵਾਲੀ ਹੈ, ਤੁਹਾਡੀ ਕੁੜੀ ਆ, ਮੈਂ ਮੈਨੂੰ ਐਂ ਦੱਸੋ ਮੈਂ ਇਹਦਾ ਮਾੜਾ ਕੀ ਕੀਤਾ? ਹਰ ਇੱਕ ਚੀਜ਼ ਪੂਰੀ ਕੀਤੀ, ਗੱਡੀਆਂ, ਕਾਰਾਂ, ਘਰ ਬਾਰ, ਜਵਾਕਾਂ ਨੂੰ ਸਾਂਭਿਆ, ਹਰ ਇੱਕ ਚੀਜ਼ ਪੂਰੀ ਕੀਤੀ, ਫੀਸਾਂ ਭਰੀਆਂ, ਜਵਾਕਾਂ ਨੂੰ ਪੜ੍ਹਾਇਆ ਲਿਖਾਇਆ। ਇਹਨੂੰ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਵਿਖਾਈਆਂ ਜਿਹੜੀਆਂ ਇਹਨੇ ਵੇਖੀਆਂ ਵੀ ਨਹੀਂ ਹੋਣੀਆਂ। ਪਰ ਮੇਰੀ ਜਦੋਂ ਦੀ ਲੱਤ ਟੁੱਟੀ ਆ, ਉਸ ਤੋਂ ਬਾਅਦ ਮੈਨੂੰ ਇਹਨੇ ਸਾਂਭਿਆ ਨਹੀਂ।
ਹੂੰ
ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕਿਸੇ ਬੰਦੇ ਨਾਲ ਗਲਤ ਹੋਈ ਆ ਇਹ।
ਹੂੰ
ਇਹਨੂੰ ਦੱਸ ਵੀ ਮੈਂ ਇਹਨੂੰ ਪੁੱਛੋ ਵੀ ਮੈਂ ਇਹਦੇ ਲਈ ਕੀ ਨਹੀਂ ਕੀਤਾ, ਮੇਰਾ ਕਸੂਰ ਕੀ ਹੈ ਜਿਹੜਾ ਮੇਰੇ ਨਾਲ ਇੱਦਾਂ ਹੋਇਆ। ਮੇਰੀ ਸੱਸ ਕਹਿਣ ਲੱਗੀ, ਪੁੱਤ ਅਸੀਂ ਕੀ ਕਰੀਏ, ਅਸੀਂ ਤਾਂ ਮਸਾਂ ਤੇਰੇ ਨਾਲ ਵਿਆਹੀ ਹੋਈ ਆ, ਜੇ ਅਸੀਂ ਇੱਥੇ ਲੈ ਕੇ ਆਈਏ, ਇਹਦੀ ਉਮਰ ਵੇਖ ਲੈ ਹੁਣ ਕਿੰਨੀ ਹੋਈ ਪਈ ਆ, ਪੈਂਤੀ ਛੱਤੀ ਸਾਲ ਦੀ ਹੋਈ ਪਈ ਆ, ਤੂੰ ਹੋਇਆ ਪਿਆ ਪੁੱਤ ਇੰਨਾ ਉਮਰ ਦਾ, ਹੁਣ ਇਹਨੂੰ ਵਿਆਹੂਗਾ ਕੌਣ ਪੁੱਤ, ਜਿਵੇਂ ਕੱਟੀ ਜਾਂਦੀ ਹੈ ਕੱਟ ਲਾ। ਮੇਰਾ ਸਹੁਰਾ ਵੀ ਮੈਨੂੰ ਕਹਿੰਦਾ, ਕਹਿੰਦਾ ਯਾਰ ਪੁੱਤ ਯਾਰ ਹੁਣ ਮੈਂ ਕੀ ਕਰਾਂ, ਮੇਰੀ ਕੁੜੀ ਆ, ਹੁਣ ਮੈਂ ਉਹਨੂੰ ਕਹਿੰਦਾ ਚੰਗਾ ਨਹੀਂ ਲੱਗਦਾ ਹੈ ਨਾ, ਵੀ ਪੁੱਤ ਬਣ ਕੇ ਜਿਵੇਂ ਵੀ ਜ਼ਿੰਦਗੀ ਕੱਟੀ ਜਾਂਦੀ ਹੈ ਕੱਟ ਲਾ। ਫਿਰ ਮੈਂ ਕਿਹਾ ਮੇਰਾ ਕੱਟਣ ਦਾ ਕੀ ਫਾਇਦਾ, ਫਿਰ ਇਹ ਤੋਂ ਚੰਗਾ ਮੈਂ ਮਰ ਹੀ ਜਾਵਾਂ, ਜਾਂ ਤਾਂ ਮੈਨੂੰ ਜ਼ਹਿਰ ਪਾ ਦਿਓ, ਮੈਂ ਜ਼ਹਿਰ ਪਾ ਦਿਓ।
ਇੱਕ ਇੱਕ ਚੀਜ਼ ਉਹਨਾਂ ਨੂੰ ਇੱਕ ਚੀਜ਼ ਸੋਚਣੀ ਚਾਹੀਦੀ ਸੀ, ਚੱਲ ਜ਼ਿੰਦਗੀ ਕੱਟਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਅਸੀਂ ਲੰਘਾਈ ਜਾਂਦੇ, ਲੰਘੀ ਜਾਂਦੀ ਉਹ ਤਾਂ ਜਦੋਂ ਬੰਦਾ ਪਾਸੇ ਰਹਿ ਕੇ ਵੀ ਕੱਟ ਲੂਗਾ।
ਹਾਂ
ਪਰ ਅੱਜ ਤੇਰੇ 'ਤੇ ਵਕਤ ਪਿਆ ਸੀ, ਤੇਰੀ ਲੱਤ ਟੁੱਟੀ ਸੀ, ਤੇਰਾ ਉਹਨੂੰ ਸਾਂਭਣ ਦਾ ਹੱਕ ਸੀਗਾ।
ਹਾਂਜੀ ਹਾਂਜੀ
ਜਦੋਂ ਕੱਲ੍ਹ ਨੂੰ ਮੰਨ ਕੇ ਚੱਲੋ ਉਹ 'ਤੇ ਕੋਈ ਦੁੱਖ ਤਕਲੀਫ ਆਉਂਦੀ ਹੈ, ਤੂੰ ਉਹਨੂੰ ਸਾਂਭਣਾ, ਨਾ ਕਿ ਉਹ ਬੰਦੇ ਨੇ ਸਾਂਭਣਾ। ਇਹ ਉਹਨੂੰ ਸੋਚਣਾ ਚਾਹੀਦਾ ਸੀ ਨਾ ਵੀ ਇੱਕ ਚੀਜ਼ ਹੁੰਦੀ ਹੈ, ਜਿਹੜਾ ਮੀਆਂ ਬੀਵੀ ਹੁੰਦੇ ਉਹ ਦੁੱਖ ਦੇ ਸੁੱਖ ਦੇ ਸਾਥੀ ਹੁੰਦੇ ਆ।
ਹੂੰ
ਪਾਸੇ ਆਸੇ ਵਾਲਾ ਕੋਈ ਉਹ 'ਚ ਉਹ ਦੁੱਖ ਦੇ ਸੁੱਖ ਦੇ 'ਚ ਨਾਲ ਨਹੀਂ ਖੜ੍ਹ ਸਕਦਾ, ਉਹ ਤਾਂ ਇੱਕ ਟਾਈਮ ਪਾਸ ਆ ਪਾਸਾ।
ਹਾਂਜੀ ਹਾਂਜੀ
ਉਹ ਬੰਦੇ ਨੇ ਟਾਈਮ ਪਾਸ ਕਰਨਾ, ਉਹਨੇ ਜਦੋਂ ਕੱਲ੍ਹ ਨੂੰ ਤਕਲੀਫ ਆ ਗਈ, ਉਹ ਜਨਾਨੀ ਨੂੰ ਆਈ, ਉੱਥੇ ਤੂੰ ਖੜ੍ਹੇਗਾ ਨਾਲ, ਉਹ ਨਹੀਂ ਖੜ੍ਹਦਾ। ਇਹ ਚੀਜ਼ ਜ਼ਰੂਰੀ ਹੁੰਦੀ ਹੈ।
ਹਾਂਜੀ ਬਾਈ।
ਮੈਂ
ਇਹ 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 ਜਨ ਇਹ ਸਮਝਣੀ ਗੱਲ ਉਹਨੂੰ ਚਾਹੀਦੀ ਹੈ ਨਾ ਬਾਈ, ਮੇਰੀ ਘਰ ਵਾਲੀ ਨੂੰ ਸਮਝਣੀ ਚਾਹੀਦੀ ਹੈ।
ਹੂੰ ਮੈਂ ਉਹਦੀ ਗੱਲ ਹੀ ਕਰ ਰਿਹਾ।
ਹਾਂ ਹਾਂ ਉਹਨੂੰ ਸਮਝਣੀ ਚਾਹੀਦੀ ਹੈ ਨਾ ਵੀ ਮੈਂ ਇਹ ਇਹ ਤੁਹਾਨੂੰ ਪਤਾ, ਮੈਨੂੰ ਪਤਾ, ਹੋਰਾਂ ਲੋਕਾਂ ਨੂੰ ਵੀ ਪਤਾ, ਪਰ ਇਹ ਮੇਰੀ ਜਨਾਨੀ ਨੂੰ ਨਹੀਂ ਪਤਾ ਨਾ ਵੀ ਔਖੇ ਟਾਈਮ 'ਚ ਮੈਂ ਬਈ ਉਹਦਾ ਵਿਆਹ ਵੀ ਹੋਇਆ ਹੋਇਆ ਬੰਦੇ ਦਾ।
ਹੂੰ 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 ਮੈਂ ਤੁਹਾਨੂੰ ਗੱਲ, ਉਹ ਤਾਂ ਬੰਦੇ ਦਾ ਵਿਆਹ ਹੋਇਆ, ਉਹ ਜਨਾਨੀ ਤੇਰੀ ਆਪਦੀ ਜਨਾਨੀ ਇੰਨੇ ਕੁ ਕੰਡੇ ਬੀਜ ਰਹੀ ਆ, ਉਹ ਤਿੰਨ ਉਹਦੇ ਜਵਾਕ ਆ, ਉਹ ਗਾਂਹ ਮੁੰਡਾ ਜਿਹੜਾ ਉਹਦੀ ਕ- ਉਹ ਉਹਦੇ ਗਾਂਹ ਨਾਸਾਂ 'ਤੇ ਮਾਰੂਗਾ ਹੀ ਜਦੋਂ ਸੂਹਾ ਹੌਲਾ ਹੋ ਗਿਆ।
ਬਈ ਮਾਰੂਗਾ ਜਦੋਂ ਜਦੋਂ ਉਹਦਾ ਜਿਹੜੇ ਮੁੰਡੇ ਆ ਬਈ ਉਹ ਵੀ ਮਾਰਨਗੇ, ਜਿਹਦੀ ਉਹਦੀ ਘਰ ਵਾਲੀ ਆ ਉਹਨੂੰ ਨਹੀਂ ਪਤਾ।
ਹੂੰ ਹੂੰ
ਉਹ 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 ਉਹਨਾਂ ਦੇ ਘਰੇ ਜਾਂਦੀ ਸ਼ਰੇਆਮ ਬਈ, ਉਹਦੀ ਘਰ ਵਾਲੀ ਨੂੰ ਪਤਾ ਮੇਰੀ ਘਰ ਵਾਲੇ ਨਾਲ ਮਾੜਾ ਮਾੜੀ ਆ, ਉਹਦੀ ਘਰ ਵਾਲੀ ਉਹਦੇ ਨਾਲ ਬਥੇਰਾ ਕਲੇਸ਼ ਪਾਉਂਦੀ ਆ।
ਹੂੰ ਹੂੰ
ਮੈਨੂੰ ਬਥੇਰੇ ਵਾਰੀ ਕਿਹਾ ਵੀ ਤੇਰੀ ਘਰ ਵਾਲੀ ਮੇਰੇ ਘਰੇ, ਮੈਂ ਕਿਹਾ ਮੈਂ ਮੈਂ ਕੀ ਕਰਾਂ, ਮੇਰੇ ਘਰੇ ਮੈਨੂੰ ਨਹੀਂ, ਮੇਰੇ ਵੱਸ 'ਚ ਹੈ ਨਹੀਂ ਮੇਰੀ ਘਰ ਵਾਲੀ, ਤੇਰਾ ਘਰ ਵਾਲਾ ਤੇਰੇ ਵੱਸ 'ਚ ਹੈ ਨਹੀਂ, ਜਾਂ ਤਾਂ ਇਹ ਭੱਜ ਜਾਣ, ਛੱਡ ਜਾਣ ਸਾਨੂੰ।
ਹੂੰ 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 ਮੰਨ ਕੇ ਚੱਲੋ ਜਦੋਂ ਤੂੰ ਖੇਤ ਹੁੰਦਾ ਸਾਰੀ ਦਿਹਾੜੀ, ਮੈਂ ਸੁਣਿਆ ਵੀ ਉਦੋਂ ਤਾਂ ਇਹ ਪੂਰਾ ਹੱਸਦੀ ਖੇਡਦੀ ਰਹਿੰਦੀ, ਜਦੋਂ ਤੂੰ ਘਰੇ ਆਉਂਦਾ ਉਦੋਂ ਕੁੱਤਿਆਂ ਦੇ ਵਿੱਚ ਦੀ ਗਾਲਾਂ ਕੱਢਦੀ ਹੈ।
ਬਈ ਜਦੋਂ ਮੈਂ ਘਰੋਂ ਜਾਂਦਾ, ਇੱਕ ਤਾਂ ਮੈਂ ਗੱਲ ਦੱਸਦਾ ਬਈ, ਉਸ ਬੰਦੇ ਦੀ ਜ਼ਮੀਨ ਮੈਂ ਠੇਕੇ 'ਤੇ ਵੀ ਲਈ ਸੀਗੀ, ਜਿਹੜਾ ਬੰਦਾ ਮੇਰੀ ਘਰ ਵਾਲੀ ਦੇ ਨਾਲ ਗਲਤ ਆ।
ਹੂੰ ਹੂੰ
ਮੈਂ ਜਦੋਂ ਘਰੋਂ ਬਾਹਰ ਜਾ ਵੜਦਾ ਬਈ, ਉਸ ਤੋਂ ਬਾਅਦ ਮੇਰੀ ਮੇਰੇ ਘਰੇ ਕੋਈ ਬੰਦਾ ਆਉਂਦਾ, ਮੈਨੂੰ ਘਰ ਦੇ ਵੀ ਦੱਸਦੇ ਆ, ਮੇਰੇ ਮਾਂ ਪਿਓ ਵੀ ਦੱਸਦੇ ਆ ਵੀ ਇਹ ਹੱਸ ਹੱਸ ਕੇ ਗੱਲਾਂ ਕਰਦੀ ਆ, ਸਾਨੂੰ ਤਾਂ ਬੁਲਾਉਂਦੀ ਨਹੀਂ, ਚੁਬਾਰੇ 'ਤੇ ਰਹਿੰਦੇ ਮੇਰੇ ਮਾਂ ਪਿਓ, ਠੀਕ ਹੈ, ਉਹ ਥੱਲੇ ਨਹੀਂ ਆਉਣ ਦਿੰਦੀ ਉਹਨਾਂ ਨੂੰ।
ਹੂੰ
ਦੂਜੀ ਗੱਲ, ਗੁਆਂਢੀ ਵੀ ਦੱਸਦੇ ਆ ਬਈ, ਗੁਆਂਢੀਆਂ ਨੂੰ ਪਤਾ ਲੱਗ ਹੀ ਜਾਂਦਾ, ਗੁਆਂਢੀ ਵੀ ਦੱਸਦੇ ਆ ਵੀ ਬਈ ਤੁਹਾਡੇ ਘਰੇ ਆਉਂਦਾ, ਪਰ ਮੈਂ ਇਹ ਸੋਚਦਾ ਨਹੀਂ।
ਹੂੰ ਪਤਾ ਲੱਗ ਹੀ ਜਾਂਦਾ। ਹੂੰ
ਪਰ ਜਦੋਂ ਮੈਂ ਇੱਕ ਦਿਨ ਇੱਦਾਂ ਹੀ ਕੀਤਾ ਵੀ ਪਲੈਨ ਬਣਾ ਕੇ ਮੈਂ ਵੀ ਘਰੋਂ ਨਿਕਲਿਆ, ਉਹ ਬੰਦਾ ਸਾਡੇ ਘਰੇ ਆਇਆ, ਉਸ ਤੋਂ ਬਾਅਦ ਮੈਂ ਵੀ ਪਿੱਛੇ ਆਇਆ ਅਤੇ ਇਹ ਉਹਦੇ ਨਾਲ ਹੱਸ ਹੱਸ ਕੇ ਗੱਲਾਂ ਕਰ ਰਹੀ ਹੈ। ਮੈਂ ਉਸ ਬੰਦੇ ਨੂੰ ਗਲਾਵਾਂ ਵੀ ਫੜਿਆ ਇੱਥੇ, ਮੈਂ ਘਰ ਦੇ ਵਿੱਚ ਗਲਾਵਾਂ ਵੀ ਫੜਿਆ ਉਹਦਾ ਵੀ ਤੂੰ ਮੇਰੇ ਘਰੇ ਕੀ ਲੈਣ ਆਇਆ।
ਹੂੰ
ਉਹ ਕਹਿੰਦਾ ਮੈਂ ਤਾਂ ਆਊਂਗਾ ਯਾਰ, ਤੂੰ ਕੀ ਕਰ ਲਏਗਾ ਮੇਰਾ। ਇੱਦਾਂ ਬੋਲੀ ਮੇਰੀ ਘਰ ਵਾਲੀ, ਕਹਿੰਦੀ ਮੈਂ ਤੇਰੇ 'ਤੇ ਪਰਚਾ ਪਵਾਉਂਗੀ ਦਾਜ ਦਾ ਜੇ ਤੂੰ ਬੋਲਿਆ। ਹੁਣ ਉੱਥੇ ਮੈਂ ਕੀ ਕਰਾਂ ਦੱਸ?
ਹਰ ਹਰ ਜਨਾਨੀ ਦੇ ਕੋਲੇ
ਮੈਂ ਉੱਥੇ ਚੁੱਪ ਚਾਪ ਬਈ ਉੱਥੋਂ ਤੁਰ ਗਿਆ, ਮੇਰਾ ਘਰ ਆ, ਮੈਂ ਉੱਥੋਂ ਤੁਰ ਗਿਆ ਖੇਤ ਨੂੰ, ਉਹਨਾਂ ਦੋਵਾਂ ਨੂੰ ਛੱਡ ਕੇ ਘਰੇ। ਮੇਰੇ ਇਹ ਹਾਲਾਤ ਹੋਏ ਪਏ ਆ, ਹੁਣ ਮੈਂ ਦੱਸ ਮੈਂ ਕਿੱਧਰ ਜਾਵਾਂ ਬਈ?
ਕੁੱਤਿਆਂ ਵਿੱਚ ਦੀ ਵੀ ਗਾਲਾਂ ਕੱਢਦੀ ਹੈ।
ਕੁੱਤਿਆਂ ਵੇ ਦੀ ਮੱਝ ਪਿੱਛੇ ਵੀ, ਹਰ ਇੱਕ ਚੀਜ਼ ਪਿੱਛੇ ਮੈਨੂੰ ਗਾਲਾਂ ਕੱਢਦੀ ਆ।
ਹੂੰ ਮੰਨ ਕੇ ਚੱਲ ਵੀ ਇੱਕ ਮੈਂ ਗੱਲ ਕਹਿਣਾ ਚਾਹੁੰਦਾ,
ਮੈਨੂੰ ਹੋਰ ਦੱਸ ਯਾਰ ਬਈ, ਭਈਏ ਦੀ ਸੱਟ ਕਹਿੰਦੀ ਆ ਉਹ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਵੇਖੋ ਬਾਈ, ਜਿਹੜੀਆਂ ਕੁੜੀਆਂ ਇਹ ਕਹਿੰਦੇ ਹੁੰਦੇ ਆ, ਜੇ ਕਹਿੰਦੇ ਹੁੰਦੇ ਨੇ ਇਹ 'ਚ ਸਬਰ ਆ ਜੇ ਤੇ ਇਹਨਾਂ ਵਰਗਾ ਕੋਈ ਰੂਪ ਨਹੀਂ, ਅਤੇ ਜੇ ਇਹ ਵਿਗੜਨ 'ਤੇ ਆ ਜਾਣ ਤਾਂ ਇਹ ਨਰਕ ਨਹੀਂ ਕੋਈ, ਕਿਉਂਕਿ ਜਿਹੜਾ ਇੱਕ ਸਬਰ ਹੁੰਦਾ, ਕਈ ਵਾਰੀ ਜਵਾਨੀ ਦੇ ਵਿੱਚ ਘਰ ਵਾਲੇ ਦੀ ਮੌਤ ਹੋ ਜਾਏ ਜਾਂ ਕੋਈ ਹੋਰ ਆ, ਇੰਨਾ ਕੁ ਸਬਰ ਰੱਖ ਲੈਂਦੀਆਂ।
ਹੂੰ ਆਪਾਂ ਕਹੀ ਨਾ ਬਟਨ।
ਬੰਦਾ ਜੇ ਕਹਿੰਦੇ ਹੁੰਦੇ ਕਈ ਨਾ ਘਰ ਪੱਟਣ ਲੱਗ ਜੇ ਨਾ, ਘਰ ਪੱਟਿਆ ਨਹੀਂ ਜਾਂਦਾ, ਜਨਾਨੀ ਸੂਈ ਦੇ ਨੱਕੇ ਨਾਲ ਨਖਾਰੇ ਨਾਲ ਪੱਟ ਦਿੰਦੀ ਆ। ਸਿਆਣਿਆਂ ਦੀਆਂ ਪੁਰਾਣਿਆਂ ਦੀਆਂ ਕਹਾਵਤਾਂ ਸੀਗੀਆਂ ਵੀ ਜੇ ਜਨਾਨੀ 'ਚ ਸਬਰ ਆ ਤਾਂ ਸਭ ਕੁਛ ਹੀ ਆ, ਜੇ ਖਰਾਬ ਹੋ ਗਈ। ਚੱਲ ਵੀ ਤੂੰ ਇਹ ਜਿਹੜੇ ਤੇਰੇ ਸਹੁਰੇ ਆ, ਤੇ ਹਨਾ ਮੰਨ ਲਾ ਵੀ ਤੇਰੇ ਸੱਸ ਸਹੁਰਾ ਜਾਂ ਤੂੰ ਪੰਚਾਇਤ ਕੀਤੀ ਜਾਂ ਕੁਛ ਕੀਤਾ, ਕੀ ਕਹਿੰਦੇ ਆ, ਕੀ ਤੇਰਾ ਨਿਬੜ ਨਿਬੜਾ ਹੁੰਦਾ,
ਬਸ ਬਈ ਮੈਂ ਤਾਂ ਇਹੀ ਕਹਿਣਾ ਉਹਨਾਂ ਨੂੰ ਅਤੇ ਆਪਣੇ ਸਹੁਰੇ ਪਰਿਵਾਰ ਨੂੰ ਅਤੇ ਆਪਣੀ ਘਰ ਵਾਲੀ ਨੂੰ ਵੀ ਮੈਨੂੰ ਬੜਾ ਤੰਗ ਕੀਤਾ ਜਾ ਰਿਹਾ ਬਈ। ਮੈਨੂੰ ਇਹਦਾ ਨਹੀਂ ਪਤਾ ਸਪਰੇਅ ਖਾ ਕੇ ਮਰ ਜਾਂ, ਪੀ ਕੇ ਮਰ ਜਾਂ, ਠੀਕ ਹੈ। ਮੈਂ ਆਪਣੇ ਸਹੁਰਾ ਪਰਿਵਾਰ ਕੋਲ ਵੀ ਗੱਲ ਕੀਤੀ, ਉਹ ਵੀ ਕਹਿੰਦੇ ਵੀ ਜ਼ਿੰਦਗੀ ਜੀ ਲੈ, ਕੋਈ ਨਾ ਪੁੱਤ ਕੱਟ ਲਾ।
ਜ਼ਿੰਦਗੀ ਕਿਵੇਂ ਜੀ ਜਾਊ ਯਾਰ?
ਕਿਵੇਂ ਜੀ ਜਾਊ ਬਈ ਜਦੋਂ ਮੈਂ ਉੱਤੋਂ ਫੜਿਆ ਉਹਦੀ ਘਰ ਵਾਲੀ ਨੂੰ ਯਾਰ, ਉੱਤੋਂ ਫੜਿਆ ਕਿਸੇ ਬੰਦੇ ਨਾਲ, ਉਹ ਉਹ ਪਲ ਪਲ ਮਰਦਾ ਬਈ ਬੰਦਾ।
ਹੂੰ ਪਲ ਪਲ ਮਰਦਾ ਬੰਦਾ।
ਹੁਣ ਮੈਂ ਜ਼ਮੀਨ ਤੋਂ ਕੀ ਲੈਣਾ, ਘਰ ਤੋਂ ਕੀ ਲੈਣਾ, ਜਵਾਕਾਂ ਤੋਂ ਕੀ ਲੈਣਾ, ਘਰ ਵਾਲੀ ਤੋਂ ਕੀ ਲੈਣਾ, ਸਹੁਰਾ ਪਰਿਵਾਰ ਤੋਂ ਕੀ ਲੈਣਾ, ਮਾਂ ਪਿਓ ਤੋਂ ਕੀ ਲੈਣਾ, ਇਸ ਜ਼ਿੰਦਗੀ ਤੋਂ ਕੀ ਲੈਣਾ, ਜਦੋਂ ਬਈ ਮੇਰੀ ਜ਼ਿੰਦਗੀ ਹਰ ਦਿਨ ਘੁੱਟ ਕੇ ਮੈਂ ਜੀਂਦਾ ਮੈਂ ਮੈਂ ਫਿਰ ਹੁਣ ਕਰਾਂ ਕੀ ਦੱਸ ਮੈਂ?
ਬੰਦੇ ਕੋਲੇ ਦੋ ਚੀਜ਼ਾਂ ਹੁੰਦੀਆਂ, ਜਾਂ ਤਾਂ ਡਾਂਗ ਚੱਕੀ ਜਾਊਗੀ ਅਤੇ ਜਾਂ ਤੈਨੂੰ ਪਤਾ ਮਾਰ।
ਹਾਂ ਬਸ ਬਈ ਯਾਰ, ਜਾਂ ਤਾਂ ਮੈਨੂੰ ਛੱਡ ਦੇ ਯਾਰ, ਮੈਨੂੰ ਤਲਾਕ ਹੀ ਦੇ ਦੇ ਬਈ, ਮੈਂ ਕੱਲ੍ਹ ਫਿਰ ਜੀਣਾ ਸਿੱਖ ਲੂੰਗਾ।
ਹੂੰ ਹੂੰ
ਜਦੋਂ ਯਾਰ ਮੇਰੇ ਘਰ ਦੇ ਸਾਹਮਣੇ ਮੇਰੇ ਘਰੇ ਮਿਲਦੀ ਆ, ਮੈਨੂੰ ਜਾਣਦੀ ਨਹੀਂ, ਮੇਰੇ ਸਾਹਮਣੇ ਗੱਲਾਂ ਕਰਦੀ ਆ, ਬਈ ਜਰੀ ਨਹੀਂ ਜਾਂਦੀ।
ਹੂੰ ਨਹੀਂ ਜਰੀ ਜਾਂਦੀ।
ਇਹ ਹਾਲਾਤ ਹੋਏ ਪਏ ਆ ਬਈ ਮੇਰੇ।
ਹੁਣ ਤੇਰੇ ਮੰਨ ਕੇ ਸਹੁਰੇ ਹੁਣ ਤੈਨੂੰ ਕੀ ਕਹਿੰਦੇ ਆ?
ਬਸ ਬਈ ਮੈਂ ਮੈਂ ਤਾਂ ਇਹੀ ਇਨਸਾਫ ਮੰਗਦਾ ਬਈ ਮੇਰਾ ਖਹਿੜਾ ਛੱਡਿਆ ਜਾਵੇ ਬਸ।
ਠੀਕ ਹੈ ਬਈ, ਤਾਂ
ਬਈ ਜਾਂ ਤਾਂ ਖਹਿੜਾ ਛੱਡ ਦੇ ਜਾਂ ਉਹ ਬੰਦੇ ਨੂੰ ਛੱਡ ਦੇ। ਪਹਿਲੀ ਗੱਲ ਤਾਂ ਮੈਂ ਰੱਖਣਾ ਹੀ ਨਹੀਂ ਚਾਹੁੰਦਾ ਉਸ ਨੂੰ ਯਾਰ।
ਠੀਕ ਹੈ ਬਈ, ਧੰਨਵਾਦ।
ਬਸ ਬਈ, ਧੰਨਵਾਦ ਬਈ।
ਇਹ ਬਾਈ ਦੀ ਘਰ ਵਾਲੀ ਹੈ, ਕਹਿੰਦਾ ਪਹਿਲਾਂ ਸਾਡੀ ਜ਼ਿੰਦਗੀ ਬਹੁਤ ਸੋਹਣੀ ਸੀ, ਤਿੰਨ ਜਵਾਕ ਆ, ਸਾਡੇ ਵਿਆਹ ਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ। ਕਹਿੰਦਾ ਵਧੀਆ ਜ਼ਿੰਦਗੀ ਐਂ ਲੰਘਦੀ ਸੀ, ਫੁੱਲਾਂ 'ਤੇ ਸੀ। ਜਦੋਂ ਮੇਰੇ ਸੱਟ ਵੱਜ ਗਈ, ਮੇਰੀ ਲੱਤ ਤੇ ਟੁੱਟ ਗਈ, ਕਹਿੰਦਾ ਇਹ 'ਚ ਸਰਗਾ ਪਿਆ। ਹੌਲੀ ਹੌਲੀ ਉਹ ਕਹਿੰਦਾ ਬੰਦਾ ਸਾਡੇ ਘਰੇ ਆਉਣ ਲੱਗ ਗਿਆ। ਹੌਲੀ ਹੌਲੀ ਕਹਿੰਦਾ ਮੈਂ ਪਿਆ ਸੀ ਮੰਜੇ 'ਤੇ, ਮੇਰਾ ਕਹਿੰਦਾ ਪਹਿਲਾਂ ਦੋ ਚਾਰ ਮਹੀਨੇ ਸਫ ਸਾਂਭ ਸੰਭਾਈ ਕੀਤੀ, ਉਹ ਤੋਂ ਬਾਅਦ ਕਹਿੰਦਾ ਮੇਰਾ ਬਈ ਲੈਟਰੀਨ ਤੱਕ ਵੀ ਵਿੱਚ ਆਪ ਨਿਕਲ ਜਾਂਦਾ ਸੀ, ਮੈਂ ਆਪ ਸਾਫ਼ ਕਰਦਾ ਸੀ ਜਾਂ ਪਿਸ਼ਾਬ ਕਰਨ ਜਾਂ ਹੋਰ ਕਰਨਾ, ਵੀ ਉਹ ਬੰਦੇ ਨਾਲ ਇੰਨਾ ਕੁ ਰੁੱਝ ਗਈ। ਹੁਣ ਉਹ ਤੋਂ ਬਾਅਦ ਕੁੱਤਿਆਂ ਬੱਲਿਆਂ ਵਿੱਚ ਦੀ ਵੀ ਗਾਲਾਂ ਕੱਢਦੀ ਆ, ਕਹਿੰਦੀ ਆ ਤੂੰ ਸਾਡੇ ਲਈ ਕੀਤਾ ਕੀ ਆ। ਜਵਾਕ ਮਗਰ ਲਾ ਲਏ, ਦੋਨੇ ਤਿੰਨੇ ਜਵਾਕ ਮਗਰ ਲੱਗੇ ਵੇ ਆ।
ਜਵਾਕਾਂ ਨੂੰ ਪੁੱਠਾ ਸਿੱਧਾ ਸਿਖਾਈ ਜਾਂਦੀ ਹੈ, ਇਹਦੇ ਨਾਲ ਨਫ਼ਰਤ ਕਰੀ ਜਾਂਦੇ ਆ। ਉਹ ਬੰਦੇ ਦੇ ਘਰੇ ਸ਼ਰੇਆਮ ਜਾਂਦੀ, ਉਹਦੇ ਘਰ ਵਾਲੀ ਲੜਦੀ ਘੁਲਦੀ ਆ। ਇੱਕ ਚੀਜ਼ ਸੋਚਣ ਵਾਲੀ ਹੋਵੇ ਵੀ ਜਵਾਕ ਤੁਹਾਡੇ ਬਰਾਬਰ ਦੇ ਆ, ਹੋਰ ਚਾਰ ਸਾਲਾਂ ਨੂੰ ਕੁੜੀ ਵਿਆਹੁਣ ਵਾਲੀ, ਮੁੰਡਾ ਵਿਆਹੁਣ ਵਾਲਾ, ਤੈਨੂੰ ਇਸ਼ਕ ਸੁੱਝਦਾ, ਤੂੰ ਆਪਦਾ ਘਰ ਖਰਾਬ ਕਰੀ ਜਾਂਦੀ ਹੈ, ਆਪਦੇ ਘਰ ਵਾਲੇ ਨੂੰ ਖਰਾਬ ਕਰੀ ਜਾਂਦੀ ਹੈ। ਕੱਲ੍ਹ ਨੂੰ ਉਹ ਕੁਛ ਖਾ ਕੇ ਮਰ ਗਿਆ, ਮੁੜ ਕੇ ਤੇਰੇ ਨਾਲ ਸਾਰੀ ਜ਼ਿੰਦਗੀ ਉਹ ਬੰਦੇ ਨੇ ਨਹੀਂ ਖੜ੍ਹਨਾ ਜਿਹਦੇ ਤੂੰ ਮਗਰ ਅੱਜ ਲੱਗੀ ਫਿਰਦੀ ਹੈ। ਤੇਰੇ ਦੁੱਖ ਦੇ ਸੁੱਖ ਦੇ 'ਚ ਤੇਰੇ ਘਰ ਵਾਲੇ ਨੇ ਖੜ੍ਹਨਾ। ਜੇ ਅੱਜ ਤੂੰ ਅੱਜ ਦੋ ਸਾਲ ਹੋ ਗਏ ਉਹ ਬੰਦਾ ਦੁ ਦੁਖੀ ਆ, ਤੂੰ ਉਹਦਾ ਸਾਥ ਦੇਣਾ ਸੀ, ਕਿੱਥੇ ਤੂੰ ਉਹਨੂੰ ਗਾਲਾਂ ਕੱਢੀ ਜਾਂਦੀ, ਦੁਰਕਾਰੀ ਜਾਂਦੀ, ਉਹਦਾ ਮਨ ਪੁੱਛਿਆ ਜਾਂਦਾ। ਇਹ ਘਰ ਘਰ ਦੀ ਕਹਾਣੀ ਨਹੀਂ, ਇਹ ਇਹ ਕਈ ਕਹਾਣੀਆਂ ਮੰਨ ਕੇ ਚਲੋ ਸੌ ਦੇ ਵਿੱਚੋਂ ਅੱਠ ਦਸ ਦਸ ਪੰਦਰਾਂ ਘਰਾਂ ਦੀਆਂ ਕਹਾਣੀਆਂ ਹੋਣਗੀਆਂ ਜਿਹੜੇ ਆਪਦੇ ਘਰ ਵਾਲਿਆਂ ਨੂੰ ਪਾਸੇ ਸੁੱਟ ਕੇ ਪਾਸੇ ਵਾਲੇ ਬੰਦੇ ਦੇ ਜ਼ਿਆਦਾ ਨਜ਼ਦੀਕ ਹੋ ਜਾਂਦੇ। ਕੁੜੀਆਂ, ਬੁੜੀਆਂ ਜਾਂ ਬੰਦੇ। ਬੰਦੇ ਵੀ ਆਪਦਾ ਕਈ ਵਾਰੀ ਘਰ ਪੱਟ ਲੈਂਦੇ ਆ ਇੱਕ ਕਿਸੇ ਤੀਵੀਂ ਪਿੱਛੇ ਲੱਗ ਕੇ, ਆਪਦੇ ਘਰੇ ਨਹੀਂ ਟਾਈਮ ਦਿੰਦੇ। ਉਹੀ ਜਨਾਨੀਆਂ ਦੇ ਹਾਲ ਆ। ਇੱਕ ਟਾਈਮ ਉਹ ਇਹੋ ਜਿਹਾ ਕਰਕੇ ਆਪਦਾ ਘਰ ਪੱਟ ਕੇ ਮੁੜ ਕੇ ਉਹ ਪਛਤਾਉਂਦੀਆਂ ਵੀ ਸਾਨੂੰ ਘਰੇ ਸੱਦ ਲੈਣਾ, ਕਰ ਲੈਣਾ। ਆਪਾਂ ਹਰ ਬੰਦੇ ਨੂੰ ਇੱਕ ਸਿੱਖਿਆ ਦਿੰਦੇ ਹੁੰਦੇ ਹਾਂ, ਹਰ ਬੰਦਾ ਕੁੜੀ ਹੋਵੇ ਮੁੜੀ ਹੋਵੇ, ਸਿੱਖਿਆ ਇਹ ਸਾਨੂੰ ਹੁੰਦਾ ਵੀ ਕੋਈ ਸਿੱਖਿਆ ਲੈ ਕੇ ਆਪਦਾ ਘਰ ਬਚਾ ਲਏ, ਉਹਦੇ ਲਈ ਚੰਗੀ ਗੱਲ ਕੋਈ ਨਹੀਂ। ਕਿਉਂਕਿ ਇਹ ਚੀਜ਼ਾਂ ਹੁੰਦੀਆਂ ਬਈ ਇਸ਼ਕ ਮੁਸ਼ਕਾ ਕਦੇ ਗੁੱਝਾ ਨਹੀਂ ਰਹਿੰਦਾ ਹੁੰਦਾ, ਉਹ ਥੋੜ੍ਹੇ ਟਾਈਮ ਦਾ ਸਵਾਦ ਹੁੰਦਾ, ਪਾਸੇ ਮੁੜ ਕੇ ਮੁੜ ਕੇ ਅਗਲਾ ਪਛਤਾਉਣ ਨਾਲੋਂ ਕੋਈ ਉਹਨਾਂ ਕੋਲ ਕਾਰ ਨਹੀਂ ਰਹਿ ਜਾਂਦੀ। ਸਾਡੀ ਜੋ ਕੁਛ ਵੀ ਅਸੀਂ ਸਮਝਾਉਂਦੇ ਹੁੰਦੇ ਹਾਂ ਤੁਹਾਨੂੰ, ਇਸੇ ਸਮਝਾਉਂਦੇ ਹੁੰਦੇ ਹਾਂ ਵੀ ਬਈ ਆਪਦਾ ਜੋ ਕੁਛ ਵੀ ਚੰਗਾ ਸਿੱਖਿਆ ਮਿਲ ਜੇ ਤੁਹਾਨੂੰ, ਚੰਗੇ ਲਈ ਹੋ ਜੇ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।